ਦੇਖ ਲਓ, ਇੱਕ ਪਿੰਡ ਦੇ ਵਿੱਚ ਤਿੰਨ ਪੜਾਅ ਨੇ ਜਿਹੜੇ ਉਹ ਡੱਬ ਵਾਲੀ ਢਾਬ ਦੇ ਵਿੱਚ ਰੱਖੇ ਗਏ ਨੇ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਦਾਸ ਦੇ ਸਿਰ।
ਜਿੰਨੀ ਵੀ ਸੰਗਤ ਆ, ਜਿਹੜੀ ਨਗਰ ਕੀਰਤਨ ਦੇ ਨਾਲ ਸੰਗਤ ਆਈ ਆ, ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਪੰਗਤਾਂ ਦੇ ਵਿੱਚ ਬੈਠ ਕੇ ਤੇ ਚਾਹ ਦਾ ਲੰਗਰ ਛਕ ਕੇ ਫਿਰ ਅੱਗੇ ਚਾਲੇ ਪਾਉਣੇ ਨੇ। ਸੋ ਮਿਹਰਾਂ ਕਰਨ ਦਾਤੇ, ਕਿਰਪਾ ਕਰਨ, ਬਖਸ਼ਿਸ਼ਾਂ ਕਰਨ।
ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕੀ। ਆਓ ਜੀ, ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਆਜੋ ਸਰੋਪੇ ਦੇ ਨਾਲ ਜੋ ਸਮੂਹ ਨਗਰ ਨਿਵਾਸੀਆਂ ਵੱਲੋਂ ਪ੍ਰਧਾਨ ਸਾਹਿਬ ਸਰਦਾਰ ਅਮਰੀਕ ਸਿੰਘ ਜੀ, ਸੂਬੇਦਾਰ ਸਾਹਿਬ ਤਥਾ ਸਾਰੇ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਜਿਹੜਾ ਸਰੋਪਾਉ ਦੇ ਨਾਲ ਕਰਨਾ ਹੈ। ਬਾਅਦ ਵਿੱਚ ਮਹਾਂਪੁਰਖ ਜਿਹੜਾ ਸਮੁੱਚੇ ਤੌਰ ਤੇ ਇੱਕ ਸਨਮਾਨ ਚਿੰਨ੍ਹ ਤੇ ਸਰੋਪਾ ਜਿਹੜਾ ਉਹ ਗੁਰੂਸਰ ਯੋਧੇ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਲ ਸਾਹਿਬ ਸਰੋਵਰ ਸਾਹਿਬ ਡੇਰੇ ਵੱਲੋਂ ਇੱਕ ਸ਼ੀਲਡ ਤੇ ਸਨਮਾਨ ਹੈ ਜਿਹੜਾ ਉਹ ਸਾਂਝੇ ਤੌਰ ਤੇ ਮਹਾਂਪੁਰਖ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਮਹਾਂਪੁਰਸ਼ਾਂ ਨੂੰ ਕਿ ਸੂਬੇਦਾਰ ਸਾਹਿਬ ਸਰਦਾਰ ਅਮਰੀਕ ਸਿੰਘ ਜੀ ਤਥਾ ਸਮੁੱਚੀ ਪ੍ਰਬੰਧਕ ਕਮੇਟੀ ਦਾ ਸਨਮਾਨ ਹੈ ਜਿਹੜਾ ਸਰੋਪਾ ਤੇ ਸ਼ੀਲਡ ਦੇ ਨਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਸਰਦਾਰ ਅਮਰੀਕ ਸਿੰਘ ਜੀ ਸੂਬੇਦਾਰ ਸਾਹਿਬ ਤਥਾ ਬਾਪੂ ਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਈ ਮਨਜੀਤ ਸਿੰਘ ਜੀ, ਜਿੰਨੇ ਵੀ ਭਾਈ ਲਵਪ੍ਰੀਤ ਸਿੰਘ ਜੀ, ਜਿੰਨੇ ਵੀ ਸਮੁੱਚੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਰਵਾਨਗੀ ਹੋਏਗੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਜਗਸੀਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਸਾਰੇ ਸਮੂਹ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਖਾਂ ਵੱਲੋਂ ਸ਼੍ਰੀਮਾਨ ਸੰਤ ਬਾਬਾ ਬਚਿੱਤਰ ਸਿੰਘ ਜੀ, ਗੁਰਦੁਆਰਾ ਗੁਰੂ ਸਾਹਿਬ ਡੇਰਾ ਮਹਾਂਪੁਰਖ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ, ਉਹਨਾਂ ਦੇ ਭਗਤੀ ਸਥਾਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚਲੋ, ਮੇਰਾ ਫੋਨ ਤੇਰੇ ਕੋਲ ਹੈ ਨਾ? ਸੁਣੇ ਜਾਈ ਯਾਰ, ਮੈਨੂੰ ਨਾ।
ਪਈਆਂ ਨੇ ਆ ਪਈਆਂ ਇਹਦੇ ਵਿੱਚ ਨੇ ਕੀ ਆ? ਆ ਬਾਬਾ ਜੀ।
ਕਰੋ ਕਰੋ ਤੁਸੀਂ ਨਾਲ ਰਹਿਣਾ ਹੈ।
ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਗੁਰ ਪ੍ਰਾਨ ਸੁਖ ਦਾਤੇ ਸਤਿਗੁਰ
ਪਹਿਲੇ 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 ਟਰਾਈ ਬਾਲ ਚੱਲ ਜਾਂਦੀ ਆ, ਕੋਈ ਗੱਲ ਨਹੀਂ। ਹਲੋ।
ਹਰ ਤੇਰੀਆਂ।
ਜਿਹੜੇ ਹੈਗੇ ਨੇ ਤੁਸੀਂ ਨਾਲ।
ਹਰ।
ਲਾਗੂ ਹੋਣੀ ਬਾਬਣੀ ਮਿਲ ਜਗਦੀਸ਼ ਦਿਲ ਦਵਾਈ। ਲਾਗੂ ਹੋਣੀ ਬਾਬਣੀ ਮਿਲ ਜਗਦੀਸ਼ ਦਿਲ ਦੇ ਦਵਾਈ। ਦੂਰੋਂ ਦੇਖ ਡੰਡੌਤ ਕਰ। ਹਰ ਜੀਆ ਸਤਿਗੁਰ ਆਖੋ ਹਰ ਹਰ
ਚੱਲਿਆ ਗਣਦਾ ਗੱਡੀਆਂ, ਚੱਲਿਆ ਗਣਦਾ ਗੱਡੀਆਂ, ਕਿਉ ਕਰ ਜਾਈਏ ਕੌਣ ਮਿਲਾਏ। ਚੱਲਿਆ ਡੰਡੌਤ ਕਰ।
ਪ੍ਰਮੋਦ।
ਉਹ ਬੱਲੇ।
ਸਤਿ ਸ੍ਰੀ ਅਕਾਲ।
ਬਾਬਾ ਜੀ ਸੁਖਬੀਰ ਸਿੰਘ।
ਉਹਨਾਂ ਦੇ ਚਾਚਾ ਜੀ ਨੇ, ਉਹਨਾਂ ਦੇ ਫਾਦਰ, ਉਹ ਅੱਜ ਡਿਊਟੀ ਛੁੱਟੀ ਮਿਲੀ, ਉਹਦੇ ਫਾਦਰ ਸਾਹਿਬ ਵੀ ਇੱਥੇ ਨੇ।
ਗੁਰਬਲੇ ਕਰਮ ਚੰਗੇ ਕੀਤੇ ਹੋਣ ਤੇ ਇਸ ਤਰ੍ਹਾਂ ਹੀ ਫੌਜ ਜਿਹੜੀ ਆ ਪਾਤਸ਼ਾਹ ਬਖਸ਼ਦੇ ਆ।
ਬੜੀ ਬੜੀ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ।
ਸਤਿ ਸ਼੍ਰੀ ਅਕਾਲ।
ਸਰੋਪੇ ਲੈ ਸ਼ਮਸ਼ੇਰੇ, ਸਰੋਪੇ ਲੈ ਫੜ ਕੇ।
ਆ ਰਹੋ ਜੀ, ਨਾਲ ਹੀ ਆ ਰਹੋ ਸਾਰੇ।
ਆਜੋ।
ਆਜੋ ਬਾਬੇ, ਆਜੋ ਆਜੋ ਮਹਾਰਾਜ।
ਚਲੋ ਚਲੋ ਆਜੋ। ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੇ ਸਹਾਈ ਹੋਣਾ, ਕਾਰੋਬਾਰਾਂ ਤਰੱਕੀਆਂ ਬਖਸ਼ਣੀਆਂ, ਮਾਲ ਡੰਗਰ ਦਾ ਭਲਾ ਕਰਨਾ, ਫਸਲਵਾੜੀ ਚ ਵਾਧੇ ਕਰਨੇ, ਕਿਰਤ ਕਮਾਈਆਂ 'ਚ ਬਰਕਤਾਂ ਪਾਉਣੀਆਂ, ਇਹਨਾਂ ਢਾਣੀਆਂ ਨੂੰ ਚਾਰ ਚੰਨ ਭਾਗ ਲਾਉਣੇ, ਨਗਰ ਨੂੰ ਚਾਰ ਚੰਨ ਭਾਗ ਲਾਉਣੇ। ਪਾਤਸ਼ਾਹ ਜੀ ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਜੋ ਸਿੱਖ ਸੰਗਤਾਂ ਬੜੀਆਂ ਰਲ ਮਿਲ ਕੇ ਮਨਾ ਰਹੀਆਂ ਹਨ। ਸੋ ਨਗਰ ਨੇ, ਇਲਾਕੇ ਨੇ, ਡੇਰੇ ਨੇ ਤੇ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਪਾਤਸ਼ਾਹ ਜੀ ਉਪਰਾਲਾ ਕਰਕੇ ਤੁਹਾਡੇ ਪਾਤਸ਼ਾਹ ਜੀ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸੰਗਤਾਂ ਜੇ ਸੇਵਾ ਕਰ ਰਹੀਆਂ ਹਨ, ਸੇਵਾ ਲੇਖੇ ਲਾਉਣੀ ਪਾਤਸ਼ਾਹੀ ਚੜ੍ਹਦੀਆਂ ਕਲਾ ਬਖਸ਼ਣੀਆਂ, ਹਰ ਮੈਦਾਨੇ ਫਤਿਹ ਬਖਸ਼ਣੀ, ਜੈ ਜੈਕਾਰਾਂ ਕਰਨੀਆਂ। ਪਾਤਸ਼ਾਹ ਸੰਗਤਾਂ ਨੇ ਸੇਵਾ ਕੀਤੀ ਥਾਏ ਪਾਉਣੀ। ਹੁਣ ਕਰੋ ਕਿਰਪਾ, ਮੇਰਾ ਕਰੋ ਦਇਆ, ਦੇ ਘਰ ਵਿੱਚ ਆ ਕੇ ਖੁਸ਼ੇ ਬੁਲਾਓ, ਛੇ ਹੀ ਪਿਆਰੇ ਮਿਲਾਓ, ਜਿਨ੍ਹਾਂ ਤੋਂ ਮਿਲਿਆ ਵੀੜਾ ਪਾਉਣ ਪਿੱਤਰ ਨਾਮ ਚੇਤਿਆ ਵੇ ਗੁਰੂ ਨਾਨਕ ਨਾਮ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਕਰੇ ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਲਾਵੇ, ਨਿਹਾਲ ਹੋ ਜਾਵੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਜਾਵੇ ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਮਾਰ ਕੇ ਚੱਲੇ।
ਪੰਜ ਪਿਆਰੇ ਸਾਹਿਬਾਨ, ਉਸ ਤਰੀਕੇ ਨਾਲ ਹੋ ਜਾਈਏ ਆਪਾਂ ਵੀ ਜਿਹੜਾ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।